ਸਰਦਾਰ ਕਰਤਾਰਾ ਸਿੰਘ ਦੀ ਪਿੰਡ ਵਿੱਚ ਸਭ ਤੋਂ ਉੱਚੀ ਹਵੇਲੀ ਪਾਈ ਹੋਈ ਸੀ। ਉਸ ਦਾ ਇਕਲੌਤਾ ਮੁੰਡਾ ਸੰਦੀਪ, ਉਹ ਪਿੰਡ ਦੇ ਗਲਤ ਮੁੰਡਿਆਂ ਦੀ ਸੰਗਤ ਵਿੱਚ ਪੈ ਗਿਆ ਅਤੇ ਉਹ ਚਿੱਟਾ ਵੇਚਣ ਅਤੇ ਖਾਣ ਲੱਗ ਪਿਆ। ਪਿੰਡ ਦਾ ਸਰਪੰਚ ਬਹੁਤ ਹੀ ਸਾਊ ਤੇ ਨੇਕ ਬੰਦਾ ਸੀ। ਜਦੋਂ ਉਸ ਨੂੰ ਇਹ ਪਤਾ ਲੱਗਿਆ ਕਿ ਸਰਦਾਰ ਕਰਤਾਰਾ ਸਿੰਘ ਦਾ ਮੁੰਡਾ ਸੰਦੀਪ ਚਿੱਟਾ ਵੇਚਦਾ ਹੈ, ਤਾਂ ਉਹ ਸਿੱਧਾ ਸਰਦਾਰ ਕਰਤਾਰਾ ਸਿੰਘ ਦੀ ਹਵੇਲੀ ਵਿੱਚ ਪਹੁੰਚ ਗਿਆ। ਕਰਤਾਰਾ ਸਿੰਘ ਨੇ ਕਿਹਾ, "ਆਓ ਸਰਪੰਚ ਸਾਹਿਬ ਆਓ, ਬੈਠੋ, ਚਾਹ ਪਾਣੀ ਪੀਓ।" ਅਤੇ ਕਰਤਾਰਾ ਸਿੰਘ ਨੇ ਪਤਨੀ ਨੂੰ ਆਵਾਜ਼ ਮਾਰ ਕੇ ਕਿਹਾ ਕਿ ਸਰਪੰਚ ਸਾਹਿਬ ਲਈ ਵਧੀਆ ਜਿਹੀ ਅਦਰਕ ਇਲਾਇਚੀ ਪਾ ਕੇ ਚਾਹ ਬਣਾ ਕੇ ਲਿਆ। ਸਰਪੰਚ ਸਾਹਿਬ ਨੇ ਕਿਹਾ, "ਜੋ ਤੁਹਾਡਾ ਮੁੰਡਾ ਸੰਦੀਪ ਧੰਦਾ ਕਰ ਰਿਹਾ ਹੈ, ਉਹ ਬਿਲਕੁਲ ਵੀ ਠੀਕ ਨਹੀਂ ਹੈ।" ਤਾਂ ਕਰਤਾਰਾ ਸਿੰਘ ਨੇ ਕਿਹਾ, "ਕਿਹੜਾ ਧੰਦਾ ਸਰਪੰਚ ਸਾਹਿਬ?" ਸਰਪੰਚ ਨੇ ਕਿਹਾ, "ਜ਼ਿਆਦਾ ਭੋਲਾ ਬਣਨ ਦੀ ਕੋਸ਼ਿਸ਼ ਨਾ ਕਰ, ਸਾਰੇ ਪਿੰਡ ਵਾਲਿਆਂ ਨੂੰ ਪਤਾ ਤੇਰੇ ਮੁੰਡੇ ਬਾਰੇ, ਤੇਰਾ ਮੁੰਡਾ ਤਾਂ ਪਿੰਡ ਦੇ ਬੱਚਿਆਂ ਨੂੰ ਮੌਤ ਵੇਚ ਰਿਹਾ ਹੈ।" ਉਦੋਂ ਨੂੰ ਕਰਤਾਰਾ ਸਿੰਘ ਦਾ ਲੜਕਾ ਸੰਦੀਪ ਵੀ ਆ ਜਾਂਦਾ ਹੈ। ਤਾਂ ਕਰਤਾਰਾ ਸਿੰਘ ਆਪਣੇ ਮੁੰਡੇ ਸੰਦੀਪ ਨੂੰ ਪੁੱਛਦਾ ਹੈ ਕਿ ਸਰਪੰਚ ਸਾਹਿਬ ਜੋ ਕਹਿ ਰਹੇ ਹਨ, ਕੀ ਇਹ ਸੱਚ ਹੈ? ਤਾਂ ਸੰਦੀਪ ਕਹਿੰਦਾ ਹੈ, "ਮੈਂ ਕਿਹੜਾ ਕਿਸੇ ਦੇ ਪੁੱਤ ਧੀ ਨੂੰ ਜ਼ਬਰਦਸਤੀ ਨਸ਼ਾ ਖਵਾ ਰਿਹਾ ਹਾਂ, ਉਹ ਆਪਣੀ ਮਰਜ਼ੀ ਨਾਲ ਲੈ ਕੇ ਜਾਂਦੇ ਹਨ।" ਸੰਦੀਪ ਸਰਪੰਚ ਦੀ ਇੱਕ ਵੀ ਗੱਲ ਸੁਣਨ ਵਾਸਤੇ ਤਿਆਰ ਨਹੀਂ ਸੀ। ਸਰਪੰਚ ਨੇ ਗੱਲਬਾਤ ਕੀਤੀ ਅਤੇ ਵਾਪਸ ਆਪਣੇ ਘਰ ਵੱਲ ਨੂੰ ਚੱਲ ਪਿਆ। ਸਰਪੰਚ ਹਲੇ ਗੇਟ ਤੋਂ ਬਾਹਰ ਹੀ ਹੋਇਆ ਸੀ, ਉਦੋਂ ਹੀ ਉਸਨੂੰ ਕਰਤਾਰਾ ਸਿੰਘ ਅਤੇ ਉਸਦੀ ਪਤਨੀ ਦੇ ਰੋਣ ਦੀਆਂ ਆਵਾਜ਼ਾਂ ਆਉਣ ਲੱਗੀਆਂ। ਤਾਂ ਉਹ ਓਨੇ ਪੈਰੀਂ ਵਾਪਸ ਮੁੜ ਆਇਆ। ਤਾਂ ਉਹ ਕੀ ਦੇਖਦਾ ਹੈ ਕਿ ਕਰਤਾਰਾ ਸਿੰਘ ਦਾ ਲੜਕਾ ਸੰਦੀਪ ਧਰਤੀ ਉੱਪਰ ਡਿੱਗਿਆ ਹੋਇਆ ਸੀ ਅਤੇ ਤੜਪ ਰਿਹਾ ਸੀ ਅਤੇ ਕਹਿ ਰਿਹਾ ਸੀ, "ਪਾਪਾ ਜੀ ਮੈਨੂੰ ਬਚਾ ਲਵੋ, ਪਾਪਾ ਜੀ ਮੈਨੂੰ ਬਚਾ ਲਵੋ, ਮੈਂ ਮਰਨਾ ਨਹੀਂ ਚਾਹੁੰਦਾ, ਮੈਂ ਹਾਲੇ ਹੋਰ ਜਿਉਣਾ ਚਾਹੁੰਦਾ ਹਾਂ।" ਉਸ ਨੂੰ ਬੋਲਣ ਵਿੱਚ ਬਹੁਤ ਜ਼ਿਆਦਾ ਤਕਲੀਫ ਹੋ ਰਹੀ ਸੀ। ਉਹ ਅਟਕ ਅਟਕ ਕੇ ਬੋਲ ਰਿਹਾ ਸੀ ਅਤੇ ਕਹਿ ਰਿਹਾ ਸੀ, "ਇਸ ਚਿੱਟੇ ਨੇ ਮੇਰੀ ਜਾਨ ਲੈ ਲਈ।" ਉਸੇ ਵੇਲੇ ਉਸ ਦੀ ਮੌਤ ਹੋ ਜਾਂਦੀ ਹੈ। ਕਰਤਾਰਾ ਸਿੰਘ ਕਹਿੰਦਾ ਹੈ, "ਇਸ ਚਿੱਟੇ ਨੇ ਮੇਰੇ ਬੱਚੇ ਨੂੰ ਲੈ ਲਿਆ" ਅਤੇ ਉਸਦੀ ਪਤਨੀ ਹਾਏ ਹਾਏ ਕਰਕੇ ਰੋਣ ਲੱਗ ਪੈਂਦੀ ਹੈ। ਫਿਰ ਉਸਦੀ ਪਤਨੀ ਰੋਂਦੀ ਰੋਂਦੀ ਉੱਚੀ ਉੱਚੀ ਹੱਸਣ ਲੱਗ ਜਾਂਦੀ ਹੈ। ਉਹ ਕਰਤਾਰਾ ਸਿੰਘ ਨੂੰ ਕਹਿ ਰਹੀ ਸੀ, "ਦੇਖੋ ਦੇਖੋ, ਆਪਣੇ ਬੇਟੇ ਦੀ ਮੌਤ ਹੋ ਗਈ ਹੈ" ਤੇ ਨਾਲੇ ਉੱਚੀ ਉੱਚੀ ਹੱਸਦੀ ਹੈ। ਕਰਤਾਰਾ ਸਿੰਘ ਕਦੇ ਆਪਣੇ ਬੇਟੇ ਦੀ ਲਾਸ਼ ਵੱਲ ਵੇਖਦਾ ਹੈ ਅਤੇ ਕਦੇ ਆਪਣੀ ਪਾਗਲ ਹੋਈ ਪਤਨੀ ਵੱਲ ਵੇਖਦਾ ਹੈ। ਫਿਰ ਉਹ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਜਾਂਦਾ ਹੈ ਅਤੇ ਕਹਿੰਦਾ ਹੈ, "ਮਾੜੇ ਕੰਮ ਦਾ ਮਾੜਾ ਨਤੀਜਾ।" ਦੋਸਤੋ, ਭਾਵੇਂ ਸਰਕਾਰ ਨਸ਼ਿਆਂ ਨੂੰ ਖਤਮ ਕਰਨ ਲਈ ਯਤਨ ਕਰ ਰਹੀ ਹੈ, ਪਰ ਮਾਪਿਆਂ ਨੂੰ ਵੀ ਚਾਹੀਦਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਖੁੱਲ੍ਹਾ ਪੈਸਾ ਦੇਣ ਦੀ ਥਾਂ ਆਪਣਾ ਸਮਾਂ ਦੇਣ ਅਤੇ ਬੱਚਿਆਂ ਦੀ ਸੰਗਤ ਦੇ ਉੱਪਰ ਨਜ਼ਰ ਰੱਖਣ, ਉਹ ਕਿੱਥੇ ਜਾਂਦੇ ਹਨ ਅਤੇ ਕਿਉਂ ਜਾਂਦੇ ਹਨ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇਹੋ ਜਿਹੀਆਂ ਪਰਿਵਾਰਕ ਅਤੇ ਸਿੱਖਿਆਦਾਇਕ ਕਹਾਣੀਆਂ ਦੇਖਣ ਲਈ ਮੇਰੇ ਚੈਨਲ Stories Classic ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।